ਨੂੰ ਇਹ ਵਿਸ਼ਵਾਸ ਦਿਵਾਓ ਵੀ ਜੇ ਫੌਜ ਇੱਥੋਂ ਅ/ਟੈਕ ਕਰਦੀ ਹੈ ਤੇ ਨਨਕਾਣਾ ਸਾਹਿਬ ਤੇ ਅ/ਟੈਕ ਨਹੀਂ ਹੋਵੇਗਾ। ਉਹਨਾਂ ਇਹ ਕਿਵੇਂ ਹੋ ਸਕਦਾ ਹੈ ਵੀ ਸਾਡਾ ਹੀ ਸਥਾਨ ਹੋਵੇ ਧਾਰਮਿਕ ਤੇ ਫੌਜ ਸਾਡੀ ਉੱਤੇ ਅ/ਟੈਕ ਕਰੇ? ਤੇ ਕਹਿੰਦੇ ਵੀ ਦਰਬਾਰ ਸਾਹਿਬ ਦੀ ਜਿਹੜੀ ਸੁਰੱਖਿਆ ਆ, ਇਹ ਵੀ ਯਕੀਨੀ ਬਣਾਈ ਜਾਵੇ। ਮੰਤਰੀ ਸਾਹਿਬ ਕਹਿੰਦੇ ਵੀ ਦਰਬਾਰ ਸਾਹਿਬ ਸਾਡਾ ਮੱਕਾ ਆ, ਇੱਥੇ ਅਸੀਂ ਹੋਰ ਲਾ ਦਿੰਨੇ ਆ, ਤਿਆਰੀਆਂ ਕਰ ਦਿੰਨੇ ਆ ਤਾਂ ਕਿ ਇੱਥੇ ਕਿਸੇ ਪ੍ਰਕਾਰ ਦੀ ਘਟਨਾ ਨਾ ਵਾਪਰੇ। ਇਹ ਬਹੁਤ ਵੱਡੀ ਗੱਲ ਹੋਈ ਹੈ। ਫੌਜੀ ਦਾ ਕਹਿੰਦੇ ਵੀ ਡੈੱਡ ਬਾਡੀ ਆਉਂਦੀ ਹੈ, ਕਹਿੰਦੇ ਹੈੱਡ ਤੇ ਫੀਟ ਲਿਖਿਆ ਹੁੰਦਾ ਹੈ ਵੀ ਇਸ ਪਾਸੇ ਸਿਰ ਹੈ ਤੇ ਇਸ ਪਾਸੇ ਉਹਦਾ ਪੈਰ ਹੈ। ਕਹਿੰਦੇ ਜਦੋਂ ਆਉਂਦੀ ਉਦੋਂ ਆਪਾਂ ਸਾਰੇ ਇਕੱਠੇ ਹੋ ਕੇ ਸ਼ਰਧਾਂਜਲੀਆਂ ਦਿੰਨੇ ਆ। ਹੁਣ ਵੀ ਜਿਹੜੇ ਪੰਜਾਬੀ ਆਪਣੇ, ਭਾਵੇਂ ਹਿੰਦੂ ਨੇ, ਭਾਵੇਂ ਸਿੱਖ ਨੇ, ਭਾਵੇਂ ਉਹ ਸਾਡੇ ਮੁਸਲਮਾਨ ਕੋਈ ਵੀ ਹੈ, ਉਹ ਕਹਿੰਦੇ ਵੀ ਤੁਸੀਂ ਉਹਨਾਂ ਦੇ ਘਰਾਂ 'ਚ ਹੁਣ ਵੀ ਜਾ ਕੇ ਚਾਹ ਪੀ ਕੇ ਆਓ। ਹੌਸਲਾ ਮਿਲਦਾ ਉਹਨਾਂ ਨੂੰ ਵੀ ਭਾਈ ਇਹ ਸਾਰੇ ਸਾਡੇ ਨਾਲ ਨੇ। ਉਹ ਕਹਿੰਦੇ ਉੱਥੇ ਜਾ ਕੇ ਚਾਹ ਪੀਓ, ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨੂੰ ਹੌਸਲਾ ਦਿਓ। ਕਹਿੰਦੇ ਵੀ ਜੇ ਕੱਲ੍ਹ ਨੂੰ ਅਣਸੁਖਾਵੀਂ ਘਟਨਾ ਕਿਸੇ ਘਰ 'ਚ ਨਾ ਵਾਪਰੇ, ਜੇ ਵਾਪਰਦੀ ਹੈ ਫਿਰ ਵੀ ਤਾਂ ਆਪਾਂ ਸ਼ਰਧਾਂਜਲੀ ਦੇਣ ਹੁੰਦੇ ਆ। ਹੁਣ ਜਾ ਕੇ ਹੌਸਲਾ ਦੇ ਕੇ ਆਓ ਤਾਂ ਕਿ ਉਹਨਾਂ ਨੂੰ ਪ੍ਰਾਊਡ ਹੋਵੇ। ਤੇ ਜਦੋਂ ਮਾਪਿਆਂ ਕੋਲੋਂ ਗੱਲ ਬੱਚਿਆਂ ਤੱਕ ਜਾਣੀ ਹੈ ਤੇ ਉਹਨਾਂ ਨੂੰ ਹੋਰ ਖੁਸ਼ੀ ਹੋਣੀ ਹੈ ਵੀ ਭਾਈ ਸਾਡੇ ਨਾਲ ਖੜੇ ਆ ਸਾਰੇ। ਸੋ ਇਹ ਵੀ ਡਿਊਟੀ ਬੜੀ ਔਖੀ ਹੁੰਦੀ ਹੈ ਤੇ ਇਹੋ ਜਿਹੇ ਸਮੇਂ ਦੇ ਉੱਪਰ ਪਰਿਵਾਰਾਂ ਨੂੰ ਜਾ ਕੇ ਹੌਸਲਾ ਦੇਣਾ ਬੜਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ।
ਭਾਰਤ ਪਾਕਿਸਤਾਨ ਦੀ ਸਰਹੱਦਾਂ ਦੇ ਉੱਤੇ ਜੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ, ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਅਗਰ ਕੋਈ ਇਸ ਤਰੀਕੇ ਦੀ ਭੀੜ ਪੈਂਦੀ ਹੈ ਤਾਂ ਉਸ ਤੋਂ ਬਾਅਦ ਕਿਵੇਂ ਵਲੰਟੀਅਰ ਹੋ ਕੇ ਆਮ ਲੋਕ ਉਸ ਜਨਤਾ ਨੂੰ ਸਾਂਭਣਗੇ। ਦੂਜੇ ਪਾਸੇ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਕਿਹੜੇ-ਕਿਹੜੇ ਆਦੇਸ਼ ਅੱਜ ਸਰਕਾਰ ਵੱਲੋਂ ਕੀਤੇ ਗਏ ਨੇ, ਇਸ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਰਾਜ ਭਵਨ ਦੇ ਵਿੱਚ ਗਵਰਨਰ, ਚੀਫ ਮਿਨਿਸਟਰ, ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਸਰਬ ਧਰਮਾਂ ਦੇ ਪ੍ਰਚਾਰਕਾਂ ਨੂੰ ਬੁਲਾਇਆ ਗਿਆ, ਵੱਖ-ਵੱਖ ਉਹਨਾਂ ਦੇ ਵਿਚਾਰ ਲਏ ਗਏ ਨੇ। ਦੂਜੇ ਪਾਸੇ ਸਰਕਾਰ ਵੱਲੋਂ ਵੀ ਜੋ ਗੱਲਾਂ ਦੱਸੀਆਂ ਗਈਆਂ ਨੇ, ਉਹ ਗੱਲਬਾਤ ਕਰਨ ਲਈ ਸਾਡੇ ਨਾਲ ਭਾਈ ਹਰਪ੍ਰੀਤ ਸਿੰਘ ਮੱਖੂ ਸਾਡੇ ਨਾਲ ਨੇ। ਮੱਖੂ ਜੀ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਮਾਹੌਲ ਜਿਸ ਤਰੀਕੇ ਨਾਲ ਤਣਾਅਪੂਰਨ ਬਣਿਆ ਹੋਇਆ ਹੈ, ਭਾਵੇਂ ਕਿ ਕਈ ਫੇਕ ਵੀਡੀਓ ਬਹੁਤ ਚੱਲ ਰਹੀਆਂ ਨੇ, ਨੈਸ਼ਨਲ ਮੀਡੀਆ ਤੇ ਬਹੁਤ ਹੋਰ ਤਰੀਕੇ ਨਾਲ ਪਰੋਸਿਆ ਜਾ ਰਿਹਾ ਹੈ, ਪਰ ਜੋ ਸਥਿਤੀ ਬਣੀ ਹੋਈ ਹੈ, ਅੰਦਰ ਕੀ ਗੱਲਬਾਤ ਹੋਈ ਹੈ ਗਵਰਨਰ ਸਾਹਿਬ ਨਾਲ, ਚੀਫ ਮਿਨਿਸਟਰ ਨਾਲ ਕੀ ਗੱਲਬਾਤ ਹੋਈ?
ਪਹਿਲੀ ਗੱਲ ਤਾਂ ਮੈਂ ਦੱਸਣਾ ਚਾਹੁੰਦਾ ਵੀ ਅੱਜ ਮੁੱਖ ਮੰਤਰੀ ਸਾਹਿਬ ਤੇ ਰਾਜਪਾਲ ਜੀ, ਡੀਜੀਪੀ ਪੰਜਾਬ ਤੇ ਸਾਰਿਆਂ ਦੇ ਨਾਲ ਇੱਕ ਬੜੀ ਮੀਟਿੰਗ ਹੋਈ ਹੈ ਥੋੜ੍ਹੇ ਸਮੇਂ ਦੇ ਵਿੱਚ। ਉਹਦੇ ਵਿੱਚ ਉਹਨਾਂ ਨੇ ਬੜੀਆਂ ਸੋਹਣੀਆਂ ਤਿੰਨ ਚਾਰ ਗੱਲਾਂ ਕਹੀਆਂ। ਉਹ ਕਹਿੰਦੇ ਵੀ ਇਸ ਸਮੇਂ ਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਕਿਉਂਕਿ ਜਿਹੜਾ ਧਾਰਮਿਕ ਆਗੂ ਹੁੰਦਾ ਨਾ, ਉਹਦੇ ਨਾਲ ਇੱਕ ਅਸਥਾਨ ਹੁੰਦਾ ਆ, ਅਸਥਾਨ ਦੇ ਫਿਰ ਲੰਗਰ ਹਾਲ ਹੁੰਦਾ ਆ, ਫਿਰ ਸੰਗਤ ਜੁੜੀ ਹੁੰਦੀ ਹੈ, ਲੋਕ ਜੁੜੇ ਹੁੰਦੇ ਨੇ, ਚਾਰ ਬੰਦੇ ਉਹਦੇ ਕਹਿਣੇ ਦੇ ਵਿੱਚ ਵੀ ਹੁੰਦੇ ਆ। ਉਹ ਕਹਿੰਦੇ ਵੀ ਫੌਜ ਨੇ ਜੋ ਸੁਨੇਹਾ ਲਾਇਆ, ਕਹਿਣ ਤੋਂ ਭਾਵ ਫੌਜ ਨੂੰ ਵੀ ਸਾਥ ਦੀ ਲੋੜ ਹੈ, ਤੇ ਕਹਿੰਦੇ ਵੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵਾਂ ਵੀ ਇੱਕ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਜਾਏਗੀ, ਦੂਜਾ ਆਪਾਂ ਇਹ ਆ ਵੀ ਪੰਜਾਬ ਨੂੰ ਬਚਾਉਣਾ। ਇੱਕ ਤੇ ਇਹ ਹੈ ਵੀ ਜਿਸ ਜਗ੍ਹਾ ਦੇ ਉੱਪਰ ਉਹ ਕਹਿੰਦੇ ਕੋਈ ਚੀਜ਼ ਡਿੱਗਦੀ ਹੈ ਨਾ, ਕਹਿੰਦੇ ਆਪਣਾ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਇੱਥੇ ਤੇ ਭਰਾਵਾ ਪਤੰਗ ਟੁੱਟ ਕੇ ਡਿੱਗ ਪਵੇ ਤੇ ਤਾਂ ਅੱਧਾ ਪਿੰਡ ਪਤੰਗ ਵੇਖਣ ਚਲਾ ਜਾਂਦਾ ਆ, ਪਤੰਗ ਡਿੱਗਿਆ ਹੁੰਦਾ ਹੈ। ਤੇ ਜਿੱਥੇ ਬੰਬ ਡਿੱਗਿਆ ਹੋਵੇ ਉੱਥੇ ਕਿਉਂ ਨਾ ਜਾਣਗੇ? ਸਾਡੇ ਵਾਲੇ ਤੇ ਸਾਰਾ ਪਿੰਡ ਹੀ ਇਕੱਠਾ ਹੋ ਜਾਂਦਾ ਹੈ, ਵਿੱਚੇ ਨਿਆਣੇ ਵਿੱਚੇ ਜਵਾਨ ਸਾਰੇ। ਉਹ ਕਹਿੰਦੇ ਵੀ ਇਹ ਨਾ ਹੋਵੇ ਵੀ ਬੰਬ ਜਿਹੜਾ ਆ ਕਈ ਵਾਰੀ ਜਿੰਦਾ ਬੰਬ ਹੁੰਦਾ ਆ, ਠੀਕ ਹੈ, ਉਹਦੇ ਨਾਲ ਕੀ ਹੈ ਵੀ ਕੋਈ ਬਲਾਸਟ ਹੋ ਜਾਵੇ, ਕਿੰਨੇ ਲੋਕ ਮਾਰੇ ਜਾਣ, ਅਣਸੁਖਾਵੀਂ ਘਟਨਾ ਨਾ ਵਾਪਰੇ। ਕਹਿੰਦੇ ਵੀ ਤੁਸੀਂ ਉੱਥੇ ਇਕੱਠੇ ਹੋਣ ਦੀ ਬਜਾਏ ਇਤਲਾਹ ਦੇਣੀ ਹੈ ਮੈਂ ਵੇਖ ਰਿਹਾ ਸਾਂ ਸਾਡੇ ਵਾਲੇ ਨਾ ਚੁੱਕ ਚੁੱਕ ਕੇ, ਆਹ ਦੇਖੋ ਖੜਕਦਾ ਪਿਆ ਜੀ, ਖੜਕਦਾ ਪਿਆ ਹੈ, ਆਹ ਦੇਖੋ ਜੀ ਮੈਟਲ ਹੈ, ਆਹ ਦੇਖੋ ਜੀ ਲੋਹਾ ਹੈ, ਆਹ ਪੜ੍ਹੋ ਜੀ ਇੱਥੇ ਕੀ ਲਿਖਿਆ ਹੈ। ਇਹ ਕਹਿੰਦਾ ਪਾਣੀ ਪਾ ਜੇ ਗਰਮ ਹੈ, ਹਨਾ। ਸੋ ਆਹ ਚੀਜ਼ਾਂ ਮਾੜੀਆਂ ਨੇ। ਆਪਾਂ ਜੇ ਪਾਣੀ ਪਾ ਕੇ ਵੇਖਾਂਗੇ ਵੀ ਇਹ ਤੱਤਾ ਆ, ਤੇ ਹੁਣ ਕਿਹੜੀ ਚੀਜ਼ ਵਿੱਚੋਂ ਕੀ ਨਿਕਲਣੀ ਹੈ, ਹਨਾ। ਇਸ ਕਰਕੇ ਕਹਿੰਦੇ ਵੀ ਇਸ ਚੀਜ਼ ਦਾ ਖਾਸ ਖਿਆਲ ਰੱਖਿਆ ਜਾਵੇ। ਜਿਹੜੇ ਧਾਰਮਿਕ ਆਗੂ ਨੇ, ਜੇ ਕਹਿੰਦੇ ਵੀ ਇਹੋ ਜਿਹੀ ਭੀੜ ਪੈਂਦੀ ਹੈ, ਸਥਿਤੀ ਬਣਦੀ ਹੈ, ਛੋਟੇ ਵੀਰ ਇੱਕ ਚੀਜ਼ ਚੇਤੇ ਰੱਖਿਆ ਜੇ, ਜਦੋਂ ਬਾਰਡਰ ਵਾਲੇ ਪਾਸੇ ਫੌਜ ਮੂਵ ਕਰਦੀ ਹੈ ਨਾ, ਤੇ ਜਿਹੜੀ ਬਾਰਡਰ ਬੈਲਟ ਤੇ ਬੈਠੇ ਹੋਏ ਲੋਕ ਨੇ ਉਹਨਾਂ ਨੂੰ ਬੈਕਫੁੱਟ ਤੇ ਕੀਤਾ ਜਾਂਦਾ ਹੈ, ਕਿਉਂਕਿ ਲੜਨਾ ਹੈ। ਫਿਰ ਉਹਨਾਂ ਦੀ ਖੇਤੀਬਾੜੀ ਦਾ ਨੁਕਸਾਨ ਹੁੰਦਾ ਆ। ਤੇ ਮੈਨੂੰ ਕਈ ਵਾਰੀ ਇੰਜ ਲੱਗਦਾ ਵੀ ਕਈ ਵਾਰੀ ਨਾ ਵੱਡੇ ਨੁਕਸਾਨ ਤੋਂ ਬਚਣ ਵਾਸਤੇ ਛੋਟੇ-ਛੋਟੇ ਨੁਕਸਾਨ ਕਰਾਉਣੇ ਪੈ ਜਾਂਦੇ ਆ, ਜੇ ਵੱਡਾ ਕੋਈ ਕੱਲ੍ਹ ਨੂੰ ਨੁਕਸਾਨ ਹੋ ਜੇ, ਹਨਾ। ਸੋ ਫੌਜ ਦਾ ਜਿਹੜਾ ਕੰਮ ਹੈ ਡਿਫੈਂਸ ਦਾ, ਫੌਜ ਆਪਣਾ ਕੰਮ ਕਰਦੀ ਪਈ ਹੈ, ਮੈਂ ਉਹਨਾਂ ਤੇ ਕੋਈ ਕਿੰਤੂ ਨਹੀਂ ਕਰਦਾ ਪਿਆ, ਕਿਉਂਕਿ ਮੈਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ ਹੈ। ਨਾ ਨੌਲੇਜ ਹੋਣ ਕਰਕੇ ਮੈਂ ਵੀ ਕਿੰਤੂ ਪਰੰਤੂ ਕਰੀ ਜਾਵਾਂ ਵੀ ਫੌਜ ਇੰਜ ਲੜੇ, ਉਹ ਮੇਰੇ ਮੁਤਾਬਕ ਥੋੜ੍ਹਾ ਲੜਨਾ ਉਹਨਾਂ ਨੇ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇ ਉੱਥੋਂ ਕੋਈ ਪਿੰਡ ਖਾਲੀ ਕਰਵਾਉਣਾ ਪੈਂਦਾ ਹੈ, ਜਿਹੜੇ ਸ਼ਰਨਾਰਥੀ ਕਹਿ ਲਓ ਜਾਂ ਉੱਥੋਂ ਪੰਜਾਬੀ ਦਾ ਇੱਕ ਵਰਡ ਹੈ ਵੀ ਉੱਜੜਦੇ ਆ ਫਿਰ, ਹਨਾ, ਕੁਝ ਦਿਨਾਂ ਦੇ ਲਈ, ਉਹ ਉਹਨਾਂ ਦੇ ਫਿਰ ਪ੍ਰਬੰਧ ਕੀਤਾ ਜਾਵੇ, ਉਹਨਾਂ ਦੇ ਰੋਟੀ ਪਾਣੀ ਦਾ ਪ੍ਰਬੰਧ, ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਉਹਨਾਂ ਨਾਲ ਹਮਦਰਦੀ ਹੋਵੇ। ਇੱਕ ਉਹਨਾਂ ਨੇ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਕਹੀ, ਮੈਨੂੰ ਬੜੀ ਪਿਆਰੀ ਲੱਗੀ। ਉਹ ਕਹਿੰਦੇ ਵੀ ਜਦੋਂ ਕਿਸੇ ਫੌਜੀ ਦਾ ਕਹਿੰਦੇ ਵੀ ਡੈੱਡ ਬਾਡੀ ਆਉਂਦੀ ਹੈ, ਕਹਿੰਦੇ ਹੈੱਡ ਤੇ ਫੀਟ ਲਿਖਿਆ ਹੁੰਦਾ ਹੈ ਵੀ ਇਸ ਪਾਸੇ ਸਿਰ ਹੈ ਤੇ ਇਸ ਪਾਸੇ ਉਹਦਾ ਪੈਰ ਹੈ। ਕਹਿੰਦੇ ਜਦੋਂ ਆਉਂਦੀ ਉਦੋਂ ਆਪਾਂ ਸਾਰੇ ਇਕੱਠੇ ਹੋ ਕੇ ਸ਼ਰਧਾਂਜਲੀਆਂ ਦਿੰਦੇ ਆ। ਕਹਿੰਦੇ ਵੀ ਹੁਣ ਵੀ ਜਿਹੜੇ ਪੰਜਾਬੀ ਆਪਣੇ, ਭਾਵੇਂ ਹਿੰਦੂ ਨੇ, ਭਾਵੇਂ ਸਿੱਖ ਨੇ, ਭਾਵੇਂ ਉਹ ਸਾਡੇ ਮੁਸਲਮਾਨ ਕੋਈ ਵੀ ਹੈ, ਉਹ ਕਹਿੰਦੇ ਵੀ ਤੁਸੀਂ ਉਹਨਾਂ ਦੇ ਘਰਾਂ 'ਚ ਹੁਣ ਵੀ ਜਾ ਕੇ ਚਾਹ ਪੀ ਕੇ ਆਓ, ਹੌਸਲਾ ਮਿਲਦਾ ਉਹਨਾਂ ਨੂੰ ਵੀ ਭਾਈ ਇਹ ਸਾਰੇ ਸਾਡੇ ਨਾਲ ਨੇ। ਉਹ ਕਹਿੰਦੇ ਉੱਥੇ ਜਾ ਕੇ ਚਾਹ ਪੀਓ, ਉਹਨਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨੂੰ ਹੌਸਲਾ ਦਿਓ। ਕਹਿੰਦੇ ਵੀ ਜੇ ਕੱਲ੍ਹ ਨੂੰ ਅਣਸੁਖਾਵੀਂ ਘਟਨਾ ਕਿਸੇ ਘਰ 'ਚ ਨਾ ਵਾਪਰੇ, ਜੇ ਵਾਪਰਦੀ ਹੈ ਫਿਰ ਵੀ ਤਾਂ ਆਪਾਂ ਸ਼ਰਧਾਂਜਲੀ ਦੇਣ ਹੁੰਦੇ ਆ, ਹੁਣ ਜਾ ਕੇ ਹੌਸਲਾ ਦੇ ਕੇ ਆਓ ਤਾਂ ਕਿ ਉਹਨਾਂ ਨੂੰ ਪ੍ਰਾਊਡ ਹੋਵੇ ਵੀ ਸਾਡੇ ਬੱਚੇ ਫੌਜ ਦੇ ਵਿੱਚ ਨੇ। ਤੇ ਜਦੋਂ ਮਾਪਿਆਂ ਕੋਲੋਂ ਗੱਲ ਬੱਚਿਆਂ ਤੱਕ ਜਾਣੀ ਹੈ ਤੇ ਉਹਨਾਂ ਨੂੰ ਹੋਰ ਖੁਸ਼ੀ ਹੋਣੀ ਹੈ ਵੀ ਭਾਈ ਸਾਡੇ ਨਾਲ ਖੜ੍ਹੇ ਆ ਸਾਰੇ। ਸੋ ਇਹ ਚੀਜ਼ਾਂ ਬੜੀਆਂ ਜ਼ਿਆਦੀਆਂ ਜ਼ਰੂਰੀ ਹੁੰਦੀਆਂ ਨੇ ਤੇ ਫੌਜ ਦੀ ਡਿਊਟੀ ਬਾਈ ਜੀ ਐਡੀ ਸੌਖੀ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਣਾ, ਮੈਂ ਉਸ ਤੋਂ ਬਾਅਦ ਨਾ ਮੈਂ ਵਿਸ਼ੇ ਨੂੰ ਸੰਕੋਚ ਲਾਂਗਾ, ਸਾਰੇ ਸਾਡੇ ਵੀਰ ਸੁਣਦੇ ਪਏ ਆ। ਮੇਰੇ ਨਾ ਇੱਕ ਮਾਮਾ ਫੌਜ ਦੇ ਵਿੱਚ ਸੀ ਤੇ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਤੇ ਆਏ, ਤੇ ਉਸ ਤੋਂ ਬਾਅਦ ਫੌਜ ਦੇ ਵਿੱਚ ਛੇਤੀ ਰਿਟਾਇਰ ਕਰ ਦਿੰਦੇ ਆ ਨਾ, ਤੇ ਰਿਟਾਇਰ ਹੋ ਕੇ ਆਏ, ਉਹਨਾਂ ਨੇ ਉਸ ਤੋਂ ਬਾਅਦ ਆਪਦੇ ਕੰਮ ਕਾਰ ਚਲਾਏ, ਖੇਤੀਬਾੜੀ ਕੀਤੀ। ਸਾਡੇ ਜਿਹੜੇ ਦੂਜੇ ਮਾਮੇ ਸੀ ਨਾ, ਉਹਨੂੰ ਕਈ ਵਾਰੀ ਕਹਿ ਦੇਣਾ, ਇਹਦਾ ਵਧੀਆ ਕੰਮ ਹੀ, ਚੜ੍ਹੇ ਮਹੀਨੇ ਪੈਨਸ਼ਨ ਆ ਜਾਂਦੀ ਇਹਨੂੰ, ਹੈਂ, ਮੀਂਹ ਜਾਵੇ ਹਨੇਰੀ ਜਾਵੇ, ਇਹਦੇ ਤੇ ਹਰੇ ਨੇ, ਇਹਨੂੰ ਪੈਨਸ਼ਨ ਆ ਜਾਂਦੀ ਹੈ। ਉਹ ਫਿਰ ਅੱਗੋਂ ਨਾ ਜਵਾਬ ਉਹਨੇ ਬੜਾ ਹੋਰ ਤਰ੍ਹਾਂ ਦਾ ਦਿੱਤਾ। ਉਹ ਕਹਿੰਦਾ ਵੀ ਪੈਨਸ਼ਨ ਤੇ ਤੁਹਾਨੂੰ ਦਿਸਦੀ ਪਈ ਹੈ, ਤੇ ਕਹਿੰਦਾ ਜਦੋਂ ਮੈਂ ਚੂੜੇ ਵਾਲੀ ਛੱਡ ਕੇ ਗਿਆ ਸੀ ਉਹ ਨਹੀਂ ਤੁਹਾਨੂੰ ਦਿਸੀ। ਹਾਂ, ਕਹਿੰਦੇ ਵੀ ਉਹ ਇੱਕ ਗੋਲਡਨ ਪੀਰੀਅਡ ਹੁੰਦਾ ਆ ਲਾਈਫ ਦਾ, ਆਪਣੇ ਪਤੀ ਪਤਨੀ ਦਾ ਇੱਕ ਪੀਰੀਅਡ ਹੁੰਦਾ। ਉਸ ਸਮੇਂ ਬਾਈ ਜੀ ਪਰਿਵਾਰ ਨੂੰ ਛੱਡ ਕੇ ਜਾਣਾ ਐਡਾ ਸੌਖਾ ਕੰਮ ਨਹੀਂ ਹੁੰਦਾ ਫੌਜ ਦਾ। ਤੇ ਫਿਰ ਇਹ ਬਾਰਡਰ ਜਿੱਥੇ ਲੜਨਾ ਆ, ਹੈਨਾ, ਉੱਥੇ ਇਹ ਵੀ ਨਹੀਂ ਪਤਾ ਵੀ ਕਿਹੜੀ ਘਟਨਾ ਵਾਪਰਨੀ। ਵਾਹਿਗੁਰੂ ਕਿਰਪਾ ਕਰੇ, ਮੈਂ ਕਹਿੰਦਾ ਜੰਗਾਂ ਰੁਕਣ। ਆ ਹੁਣ ਸੁਨੇਹਾ ਆਇਆ ਬਾਹਰ ਨਿਕਲਦਿਆਂ ਸਾਰ ਵੀ ਅਮਰੀਕਾ ਨੇ ਵਿੱਚ ਪੈ ਕੇ ਜੰਗ ਰੋਕੀ ਹੈ। ਮੈਂ ਕਹਿੰਦਾ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ, ਬਹੁਤ ਵਧੀਆ ਹੋ ਗਿਆ।
ਕਿਸੇ ਪਾਸੇ ਵੀ ਕੋਈ ਘਟਨਾ ਨਾ ਵਾਪਰੇ। ਜੇ ਹਿਊਮਨ ਰਾਈਟ ਦੀ ਆਪਾਂ ਗੱਲ ਕਰਦੇ ਹਾਂ, ਮਨੁੱਖੀ ਹੱਕਾਂ ਦੀ ਗੱਲ ਕਰਦੇ ਹਾਂ, ਤੇ ਮਨੁੱਖਤਾ ਤੇ ਪੂਰੀ ਦੁਨੀਆ ਤੇ ਵੱਸਦੀ ਹੈ। ਉਦੋਂ ਫਿਰ ਆਪਾਂ ਇਕੱਲੇ ਇੱਕ ਖਿੱਤੇ ਦੀ ਗੱਲ ਨਹੀਂ ਨਾ ਕਰ ਸਕਦੇ, ਉਹ ਸਾਰਿਆਂ ਦੀ ਗੱਲ ਕਰਦੇ ਹਾਂ। ਸੋ ਇਸ ਕਰਕੇ ਮੈਨੂੰ ਇੰਜ ਲੱਗਦਾ ਵੀ ਡਿਊਟੀ ਬੜੀ ਔਖੀ ਹੁੰਦੀ ਹੈ ਤੇ ਇਹੋ ਜਿਹੇ ਸਮੇਂ ਦੇ ਉੱਪਰ ਪਰਿਵਾਰਾਂ ਨੂੰ ਜਾ ਕੇ ਹੌਸਲਾ ਦੇਣਾ ਬੜਾ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਸੋ ਇਹ ਗੱਲਾਂ ਸਾਡੇ ਨਾਲ ਅੱਜ ਮੁੱਖ ਮੰਤਰੀ ਸਾਹਿਬ ਨੇ, ਰਾਜਪਾਲ ਜੀ ਨੇ, ਡੀਜੀਪੀ ਸਾਹਿਬ ਨੇ ਕੀਤੀਆਂ। ਹਾਂ, ਇੱਕ ਗੱਲ ਸਾਡੇ ਵੀਰ ਨੇ ਬਹੁਤ ਸੋਹਣੀ ਕਹੀ। ਉਹ ਕਹਿੰਦਾ ਵੀ ਸਾਨੂੰ ਇਹ ਵਿਸ਼ਵਾਸ ਦਿਵਾਓ ਵੀ ਜੇ ਫੌਜ ਇੱਥੋਂ ਅ/ਟੈਕ ਕਰਦੀ ਹੈ ਤੇ ਨਨਕਾਣਾ ਸਾਹਿਬ ਤੇ ਅ/ਟੈਕ ਨਹੀਂ ਹੋਵੇਗਾ। ਉਹਨਾਂ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ, ਕਹਿੰਦੇ ਕਿ ਸਾਨੂੰ ਇਹ ਵਿਸ਼ਵਾਸ ਦਿਵਾਓ। ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਵੀ ਸਾਡਾ ਹੀ ਸਥਾਨ ਹੋਵੇ ਧਾਰਮਿਕ ਤੇ ਫੌਜ ਸਾਡੀ ਉੱਤੇ ਅ/ਟੈਕ ਕਰੇ? ਤੇ ਕਹਿੰਦੇ ਵੀ ਦਰਬਾਰ ਸਾਹਿਬ ਦੀ ਜਿਹੜੀ ਸੁਰੱਖਿਆ ਆ, ਇਹ ਵੀ ਯਕੀਨੀ ਬਣਾਈ ਜਾਵੇ। ਉਹਨਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਦਰਬਾਰ ਸਾਹਿਬ ਸਾਡਾ ਮੱਕਾ ਆ, ਇੱਥੇ ਅਸੀਂ ਹੋਰ ਲਾ ਦਿੰਨੇ ਆ, ਤਿਆਰੀਆਂ ਕਰ ਦਿੰਨੇ ਆ ਤਾਂ ਕਿ ਇੱਥੇ ਕਿਸੇ ਪ੍ਰਕਾਰ ਦੀ ਘਟਨਾ ਨਾ ਵਾਪਰੇ। ਇਹ ਬਹੁਤ ਵੱਡੀ ਗੱਲ ਹੋਈ ਹੈ।
ਅੱਛਾ, ਜੰਗ ਕਿਸ ਚੀਜ਼ ਦਾ, ਜਿੱਥੇ ਤੁਸੀਂ ਕਿਹਾ ਕਿ ਹੱਲ ਨਹੀਂ ਹੈ, ਪਰ ਦੂਜੇ ਪਾਸੇ ਦੋਨੇ ਧਾਰਮਿਕ ਸਥਾਨ, ਜੇ ਆਪਾਂ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਦੀ ਗੱਲ ਕਰੀਏ, ਇੱਧਰ ਹਰਿਮੰਦਰ ਸਾਹਿਬ ਹੈ, ਦੋਨੇ ਪਾਸੇ ਮੇਰੇ ਖਿਆਲ ਲਹਿੰਦਾ ਹਰ ਚੜ੍ਹਦਾ ਪੰਜਾਬ ਵੀ ਹੈ।
ਚੜ੍ਹਦਾ ਪੰਜਾਬ ਹੈ ਆ, ਪਰ ਇੱਕ ਹੱਦ ਬਣੀ ਹੋਈ ਹੈ 47 ਦੀ, ਹਨਾ। ਚਲੋ ਮੈਂ ਕਹਿੰਦਾ ਵੀ ਪ੍ਰਮਾਤਮਾ ਕਿਰਪਾ ਕਰੇ ਸਾਰੇ ਦੇਸ਼ਾਂ ਦਾ ਹੀ ਪਿਆਰ ਮੁਹੱਬਤ ਹੋਵੇ, ਹਨਾ। ਪਰ ਜੇ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦਾ ਆ, ਭਾਵੇਂ ਇਧਰੋਂ ਦਿੰਦਾ ਤੇ ਭਾਵੇਂ ਉਧਰੋਂ ਦਿੰਦਾ, ਉਹ ਮਾੜਾ ਆ। ਸੋ ਅੰਜਾਮ ਕਿਸੇ ਪ੍ਰਕਾਰ ਮਨੁੱਖਤਾ ਨੂੰ ਮਾਰ ਕੇ ਤੁਹਾਨੂੰ ਕੀ ਮਿਲੇਗਾ ਜੀ? ਚੜ੍ਹਦੇ ਲਹਿੰਦੇ ਨੂੰ ਕੀ ਕਰਾਂਗੇ ਜੇ ਆਪਾਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ, ਖੂਨ ਦੇ ਪਿਆਸੇ ਬਣ ਗਏ ਤੇ, ਹਨਾ। ਸੋ ਇਹੋ ਜਿਹੇ ਕਈ ਬਿਆਨ ਦੂਜੇ ਪਾਸਿਓਂ ਵੀ ਆਏ ਨੇ। ਮੇਰਾ ਮੰਨਣਾ ਹੈ ਵੀ ਇਹੋ ਜਿਹੇ ਸਮੇਂ ਤੇ ਭੈੜੇ ਬਿਆਨ ਦੇਣ ਤੋਂ ਸੰਕੋਚ ਕਰਨਾ ਚਾਹੀਦਾ ਹੈ।
ਸੋਸ਼ਲ ਮੀਡੀਆ ਤੇ ਕਈ ਚੈਨਲ ਵੀ ਦਿਖਾ ਰਹੇ ਨੇ ਗਲਤ ਤਰੀਕੇ ਨਾਲ ਮੀਡੀਆ।
ਸੋਸ਼ਲ ਮੀਡੀਆ ਦੀ ਤੇ ਛੱਡੋ, ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਇਹੀ ਦਿਖਾ ਦਿੰਦਾ ਨੇ ਵੀ ਸਾਡੇ ਪਿੰਡ ਆਹ ਡਿੱਗਾ, ਹਨਾ। ਤੇ ਜਿਹੜਾ ਨੈਸ਼ਨਲ ਮੀਡੀਆ ਆ, ਉਹ ਕੀ ਦਿਖਾ ਰਿਹਾ? ਉਹਦੀ ਮੰਨੋ ਤੇ ਪਾਕਿਸਤਾਨ ਤੇ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ ਧਰਤੀ ਦੇ ਖਿੱਤੇ ਤੋਂ। ਲਾਹੌਰ ਛੱਡੋ, ਉਹ ਤੇ ਕਰਾਚੀ ਕੁਰੂ ਤੇ ਸਾਰਾ ਹੀ ਉਹ ਤੇ ਕਹਿੰਦੇ ਖਤਮ ਹੋ ਗਿਆ। ਸੋ ਕੋਈ ਇੱਕ ਜ਼ਿੰਮੇਵਾਰ ਸੱਜਣਾਂ ਦੀਆਂ ਥੋੜ੍ਹਾ ਗੱਲਾਂ ਨੇ। ਇੱਥੇ ਜਿੱਥੇ ਆਮ ਲੋਕਾਂ ਨੂੰ ਕਿਹਾ ਜਾਂਦਾ ਨਾ ਵੀ ਤੁਹਾਡੇ ਤੇ ਪਰਚੇ ਪਾਵਾਂਗੇ, ਮੈਂ ਕਹਿੰਦਾ ਚੈਨਲਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਵੀ ਇਹੋ ਜਿਹੀ ਜਿਹੜੀ ਘਟਨਾ ਹੋਈ ਨਹੀਂ। ਤੁਸੀਂ ਹੁਣ ਇਹਨਾਂ ਨੇ ਪਾਤੀ ਲਾਹੌਰ ਦੇ ਵਿੱਚ ਆਹ ਸੁੱਟ ਲਿਆ ਗਿਆ, ਤੇ ਉਧਰੋਂ ਪਾਕਿਸਤਾਨ ਵਾਲਿਆਂ ਨੇ ਵੀ ਉਹ ਕਹਿੰਦੇ ਆਹ ਗਲੀ ਦੇ ਪਰੌਂਠੇ ਬੜੇ ਮਸ਼ਹੂਰ ਨੇ, ਅਸੀਂ ਤੇ ਕਹਿੰਦੇ ਪਰੌਂਠੇ ਖਾਈ ਜਾਂਦੇ ਆ, ਕਹਿੰਦੇ ਹਾਲੇ ਕਹਿੰਦੇ ਆਹ ਸੁੱਟਦਾ। ਸੋ ਗੱਲ ਗਲਤ ਚਲੀ ਗਈ ਨਾ। ਸੋ ਮੈਂ ਕਹਿੰਦਾ ਵੀ ਗਲਤ ਪ੍ਰਚਾਰ ਕਿਸੇ ਪਾਸਿਓਂ ਨਾ ਹੋਵੇ, ਇਹੋ ਜਿਹੀ ਸਥਿਤੀ ਵਿੱਚ ਤੇ ਬਾਈ ਜੀ ਹੋਵੇ ਹੀ ਨਾ। ਜਦੋਂ ਦੋ ਦੇਸ਼ਾਂ ਦੀ ਆਪਸੀ ਜੰਗ ਹੋਵੇ ਨਾ, ਉਦੋਂ ਮੂਰਖਮਤੀ ਵਾਲਾ ਕੋਈ ਬਿਆਨ ਨਹੀਂ ਦੇਣਾ ਚਾਹੀਦਾ।
ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਜਿਸ ਤਰੀਕੇ ਨਾਲ ਸਮਝੌਤੇ ਦੀ ਵੀ ਗੱਲਾਂ ਹੋ ਰਹੀਆਂ ਕਿ ਅਮਰੀਕਾ ਵਿੱਚ ਬਹਿ ਕੇ ਜਿਹੜਾ ਸਮਝੌਤਾ ਕਰਾ ਰਿਹਾ, ਦੇਖਦੇ ਕਿ ਆਉਣ ਵਾਲੀ ਸਥਿਤੀ ਕੀ ਬਣਦੀ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।